ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਅੱਜ ਆਪਾਂ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਆਪਾਂ ਜਾਈ ਜਾਂਦੇ ਹਾਂ ਬਾਦਲ ਦਾਣਾ ਮੰਡੀ ਦੇ ਵਿੱਚ। ਦਾਣਾ ਮੰਡੀ ਦੇ ਵਿੱਚ ਮਿੱਤਰੋ ਆਪਣਾ ਪੱਖਾ ਉਡਾਉਣਾ, ਮਗਰ ਲੈ ਕੇ ਚੱਲਾਂਗੇ ਆਪਾਂ ਉਧਰ ਪਰਲੇ ਪਿੰਡ ਦੇ ਵਿੱਚ। ਬਾਰਾਂ ਝੋਨਾ ਅੱਜ ਆਪਾਂ ਤੋਲਾ ਤਲਾਈ ਕਰ ਦੇਣੀ ਹੈ ਜੀ ਦਸਾਂ ਕਿੱਲਿਆਂ ਦੀ ਹੈ। ਓਕੇ ਮਿੱਤਰਾ, ਮਿਲਦੇ ਆ ਫਿਰ ਦਾਣਾ ਮੰਡੀ ਦੇ ਵਿੱਚ ਤੇ ਵਲੌਗ ਆਇਆ ਕਰਨਗੇ ਤੇ ਅੱਗੇ ਸ਼ੇਅਰ ਕਰਨ ਵਾਲਾ ਕੰਮ ਖਿੱਚੀ ਤੁਰੀ ਆਇਓ ਚੰਗਾ, ਬੈਕ ਟੂ ਬੈਕ। ਓਕੇ, ਮਿਲਦੇ ਆ ਫਿਰ ਦਾਣਾ ਮੰਡੀ 'ਚ, ਆ ਜਾਓ ਫਿਰ। ਲਓ ਵੀ ਮਿੱਤਰੋ, ਦਾਣਾ ਮੰਡੀ ਨਾਲ ਆਪਾਂ ਉਖਲੀਆਂ 'ਚ ਵੱਜਦੇ ਤੁਰੇ ਜਾਂਦੇ ਆ, ਗੜੱਪ ਗੜੱਪ ਚਾਹ ਪਾਣੀ ਸਾਰਾ ਕੁਝ ਹਜਮ ਹੁੰਦਾ ਹੀ ਤੁਰਿਆ ਜਾਂਦਾ। ਕਹਿੰਦੇ ਆਹ ਸੜਕ ਬਾਦਲ ਨੂੰ ਜਾਂਦੀ ਆ, ਦੇਖੀ ਚੱਲੋ ਅੱਗੇ ਅੱਗੇ ਬਣਦਾ ਕੀ ਆ। ਆਹ ਉਖਲੀ ਬਣੀ ਆ ਹਾਜ਼ਮੇ ਖਾਤਰ, ਇਹਦੇ ਨਾਲ ਸਾਰਾ ਕੁਝ ਹਜਮ ਆਇਆ। ਇਹਦੇ ਕੜਾਪ ਦੇ ਨੇ ਮਾਰੇ ਗੱਡੀ ਲਿਆ ਕੇ ਕੋਈ ਵੀ, ਮੰਨਦੇ ਹੋ? ਇਹ ਆ ਬਾਦਲ ਪਿੰਡ ਦੇ ਰਾਹ ਹੈ। ਲਓ ਵੀ ਮਿੱਤਰੋ, ਅੱਗੇ ਦਾਣਾ ਮੰਡੀ ਆ ਗਈ, ਆਪਾਂ ਚੱਲਦੇ ਆ ਪੱਖੇ ਦੇ ਨੇੜੇ। ਚਲੋ ਤੁਹਾਨੂੰ ਵਿਖਾਉਂਦੇ ਆ ਪੱਖਾ ਪੁੱਖਾ ਕਿੱਥੇ ਪਿਆ ਸਾਰਾ ਟੈਂਡ ਫੋੜੀ।
ਲਓ ਜੀ, ਪਹੁੰਚ ਚੁੱਕੇ ਹਾਂ ਦਾਣਾ ਮੰਡੀ 'ਚ ਬਾਦਲ ਤੇ ਪੱਖਾ ਖਿੱਚ ਕੇ ਕਰ ਲਿਆ ਆਪਾਂ ਇੱਥੇ ਨੇੜੇ। ਤੇ ਹੁਣ ਸਭ ਤੋਂ ਪਹਿਲਾਂ ਉਹ ਝੁੰਬੀ ਕੋਲੇ ਜਾ ਕੇ ਕੰਡਾ ਵੱਟਾ ਧਰਨਾ ਵਿੱਚ ਟਰਾਲੀ ਦੇ ਸਮਾਨ ਹਨਾ। ਇਸ ਕੰਮ ਨੂੰ ਟਰਾਲੀ ਲਿਆਈ ਸੀ ਅਸੀਂ ਤੇ ਚੋਬਰ ਕਰੀ ਦਾ ਬੈਕ ਤੇ ਸਮਾਨ ਸਮੂਨ ਧਰ ਲਈਏ ਆਪਾਂ ਇੱਥੋਂ ਨਾ ਧਰ ਕੇ। ਤੇ ਇੱਧਰ ਆਪਣੀ ਦਾਣਾ ਮੰਡੀ ਹੈਗੀ ਆ, ਤੁਹਾਨੂੰ ਦਿਖਾਵਾਂਗੇ। ਇਹਦੇ ਵਲੌਗ 'ਚ ਕਦੇ ਦਿਖਾਈ ਨਹੀਂ ਤੇ ਅੱਜ ਦਿਖਾਵਾਂਗੇ। ਝੋਨਾ ਲਾਈ ਪਿਆ ਉੱਥੇ ਅੱਧਾ ਤੇ ਸਮਾਨ ਧਰ ਲਈਏ ਕੇਰਾਂ ਤੇ ਫਿਰ ਚੱਲਦੇ ਆਂ ਤੇ ਤੁਹਾਨੂੰ ਚੱਲ ਕੇ ਦਿਖਾਵਾਂਗੇ।
ਲਓ ਵੀ ਮਿੱਤਰੋ, ਚੱਕ ਲਿਆਂਦੇ ਸਾਰੇ ਬੰਦੇ ਚੋਬਰ, ਆਉਂਦਾ ਪੱਖਾ ਰੁੜਦਾ ਤੁਰਿਆ ਤੇ ਚੱਲੇ ਆਪਾਂ ਪਿੜ 'ਚ ਤੇ ਬੱਲੇ ਬੱਲੇ ਕਰਾ ਦੇਣੀ ਉਹਨੇ। ਕਹਿੰਦੇ ਝੋਨਾ ਜੋਖਦੇ ਨੇ ਜੋ ਵੇ ਵੀ ਗੋ ਟਿੱਚ ਟਿੱਚ। ਲਓ ਵੀ ਮਿੱਤਰੋ, ਮੰਡੀ ਦੇ ਵਿੱਚ ਆਪਾਂ ਆ ਚੁੱਕੇ ਆਂ ਤੇ ਇੱਥੇ ਆਪਾਂ ਝੋਨਾ ਦੀ ਤੋਲਾ ਤਲਾਈ ਅੱਜ ਸ਼ੁਰੂ ਹੋਣੀ ਹੈ।
ਪੱਖਾ ਲਿਆਂਦਾ, ਚਾਰ ਲਾਈ ਜਾਣੇ ਹੁਣ ਇਹ।
ਪੱਖਾ ਲਿਆਂਦਾ, ਝਾਰ ਲਾ ਕੇ ਨਾਲ ਦੀ ਨਾਲ ਗੱਟੇ ਹੀ ਭਰਨੇ ਆ।
ਬਸ ਇੰਨੇ ਦੂਰ
ਇੱਕ ਚੀਜ਼ ਮੈਂ ਵਿਲੱਖਣੀ ਵੇਖੀ ਆ ਯਾਰ ਇਹਨਾਂ ਕੋਲੇ, ਹੋਰ ਗੱਲਾਂ ਛੱਡ, ਕੰਡਾ ਸਿਰਾ ਬਈ, ਨਾ ਕੋਈ ਹੇਰ ਤੇ ਨਾ ਕੋਈ ਫੇਰ, ਕੋਈ ਬੰਦਾ ਕਰ ਹੀ ਨਹੀਂ ਸਕਦਾ ਯਾਰ। ਦੂਜਾ ਕੰਡਾ ਬਈ, ਝੂਲਾ ਕੰਡਾ ਵੇਖ ਇੱਧਰ ਹੈ, ਨਰਮੇ ਵਾਲਾ ਆ ਵੇ ਕੰਡਾ ਹੈ, ਆਂਦੇ ਹੋ ਨਾ ਹੇਰ ਨਾ ਕੋਈ ਫੇਰ।
ਨਰਮੇ ਵਾਲਾ ਕੰਡਾ ਡੱਕੇ ਨਹੀਂ ਉਹ ਨਹੀਂ ਅੱਗੇ ਵੱਧਰੀ ਲਾ ਕੇ ਹੋ ਜਾਂਦੇ ਆ ਮਗਰ ਤੇ।
ਹਾਂ ਹਾਂ, ਐਵੇਂ ਹੀ ਹੈ ਜਮਾ। ਲਓ ਵੀ ਮਿੱਤਰੋ, ਪੱਖੇ ਪੁੱਖੇ ਚੱਲ ਪਏ ਨੇ, ਮੰਨਦੇ ਹੋ ਗੱਲਬਾਤ? ਓਕੇ ਰਿਪੋਰਟਾਂ ਕਰੀ ਜਾਂਦੇ, ਚੋਬਰ ਲੱਗੇ ਪਏ ਆ, ਬਸ ਚੱਲੀ ਜਾਂਦਾ ਕੰਮ ਤੇ ਬਸ ਹੁਣ ਇੱਕ ਪਾਸਾ ਕਰ ਹੀ ਦੇਣਾ ਅੱਜ। ਲਓ ਵੀ ਮਿੱਤਰੋ, ਕਵਾ ਕਿਆ ਕਵਾ ਕਿਆ ਹੋ ਗਈ ਐ। ਆਪਣੇ ਬੰਦਿਆਂ ਨੂੰ ਲਿਆ ਤੇ ਲੰਗਰ ਤੇ ਛਕ ਰਹੇ ਨੇ। ਕਰਾਉਣਾ ਚੈੱਕ, ਤੁਹਾਨੂੰ ਕਰਾਉਣੇ ਆ ਦਰਸ਼ਨ ਵੱਡੇ ਨੁੱਗੇ
बैठी जी एकरा बैठे थे हम हम भाग लगा
ਹੈ।
ਵੱਡੇ ਨੂੰ
ਇਹ ਯਾਦਗਾਰ ਰਹੇਗੀ,
ਉਹ ਜਾਂਦੇ ਵੱਡੇ ਨੁੱਗੇ।
ਮੰਨਦੇ ਹੋ?
ये मन
ਇਹ ਆ ਇਹ ਆ ਤੇਰੇ ਯਾਰ ਪੌਣਾ ਇੰਚੀ ਡੌਲਾ ਏ ਮਾਂ ਦੇ ਮੱਖਣੀ ਖਾਣੇ ਦਾ।
ਚਿਰਾਗ।
ਮਿੱਤਰੋ, ਤੜਕੇ ਦੇ ਲੱਗੇ ਆ ਝਾਰ ਲਾਉਣ ਤੇ ਹਜੇ ਤੱਕ ਇਹਨਾਂ ਤੋਂ ਝਾਰ ਨਹੀਂ ਲੱਗਿਆ। ਆਹ ਤਿੰਨ ਢੇਰ ਬਣਾਏ ਇਹਨਾਂ ਨੇ। ਕਿੰਨੀ ਕੁ ਟਰਾ, ਚਾਰ ਤਾਂ ਸਾਢੇ ਚਾਰ ਤਾਂ ਟਰਾਲੀਆਂ ਸੀਗੀਆਂ, ਇਹਨਾਂ ਤੋਂ ਝਾਰ ਹੀ ਨਹੀਂ ਝਾਰਿਆ ਗਿਆ। ਕਮਾਲ ਹੋਈ ਪਈ ਆ ਯਾਰ, ਜਮਾਂ ਸਮਝੋ ਬਾਹਰ ਗੱਲ ਐ। ਆਹ ਤਾਂ ਪੈਂਦਾ ਯਾਰ ਉਹ ਲਾਲ ਜਿਹਾ ਖਾਈ ਜਾਂਦਾ, ਜਿਹੜਾ ਕੰਧ ਤੇ ਪਿਚਕਾਰੀ ਨਹੀਂ ਮਾਰਦੇ ਹੁੰਦੇ ਚਿੱਟੀ ਕਲੀ ਤੇ, ਉਹੀ ਖਾਈ ਜਾਂਦੇ ਆ ਦੋ ਜਣੇ ਬੈਠੇ। ਤਾਂ ਵਾਕਈ ਚੱਪੂ ਹੁੰਦੇ ਆ ਇਹ, ਕੋਈ ਸ਼ੱਕ ਨਹੀਂ ਇਸ ਗੱਲ 'ਚ। ਹਾਂ, ਇਹ ਹੈ ਹਾਂ
ਚੌੜ ਨਹੀਂ, ਤੜਕੇ ਨੌ ਵਜੇ ਦੇ ਆਏ ਆ, ਨੌ ਵਜੇ ਦੇ ਆਏ ਆ ਤੇ ਵੇਲੋ ਢਾਈ ਵੱਜ ਗਏ ਟਾਈਮ ਆ ਵੇਲੋ, ਤੇ ਹਜੇ ਤਾਂ ਦੋ ਟਰਾਲੀਆਂ ਕਰੀਆਂ ਨਹੀਂ ਨੇ ਜੀ।
ਹਾਂ ਹਾਲ ਤੇ ਸਾਰੀਆਂ ਸਾਢੇ ਚਾਰ ਤਾਂ ਟਰਾਲੀਆਂ ਸੀ। ਲੋਕ ਭਾਵੇਂ ਤੋਂ ਸਾਢੇ ਚਾਰ ਦਾਣੇ ਗਿਣ ਦਿੰਦੇ ਆ ਇਕੱਲਾ ਇਕੱਲਾ, ਤੇ ਇਹਨਾਂ ਨੇ ਵੇਲਾ ਇਹ ਪੀਪਿਆਂ ਨਾਲ ਝਾਰ ਨਹੀਂ ਝਾਰਿਆ ਗਿਆ। ਸਮਝੋ ਬਾਹਰ ਆ ਗੱਲ ਯਾਰ, ਲੱਪ ਛੱਡਦੇ ਰੱਦੀ ਆ ਜਮਾਂ, ਹੈ ਤਾਂ ਚੱਪੇ ਹੀ ਜਮਾਂ, ਕੋਈ ਸ਼ੱਕ ਨਹੀਂ ਇਹ ਚ ਗੱਲ, ਮੋਟੇ।
ਰੱਦੀ ਆ ਬੰਦੇ ਐ ਨਹੀਂ ਕੰਮ ਦੇ।
ਹਾਂ, ਆ ਬੇਬੇ ਵਰਗੇ ਨੇ ਤੜਕੇ ਤਿੰਨ ਵਾਰੀ ਚਾਹ ਪੀ ਲਈ ਕਰਕੇ, ਤੇ ਇਹਨਾਂ ਤੋਂ ਝਾਰ ਨਹੀਂ ਝਾਰਿਆ ਗਿਆ। ਆਹ ਵੇਖ ਇੱਧਰ, ਆਹ ਵੀ ਥੱਕ ਕੇ ਭਾਵੇਂ ਯਾਰ, ਇਹ ਵੀ ਬਾਹਰ ਨਿਕਲੇ ਖੁੱਡ ਚੋਂ, ਪਰ ਇਹਨਾਂ ਤੋਂ ਝਾਰ ਨਹੀਂ ਝਰਿਆ। ਹਾਂ, ਚੱਲ ਚੰਗਾ ਫਿਰ, ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ ਕੀ ਕੁਛ ਬਣੀ ਜਾਂਦਾ ਵਾ। ਜੱਗੋ ਤੇਰਵੀਂ ਹੀ ਆ ਗੱਲਾਂ ਤਾਂ ਇੱਥੇ। ਲਓ ਵੀ ਮਿੱਤਰੋ, ਆਪਣੇ ਝੋਨੇ ਦੀ ਕਹਿੰਦੇ ਬੋਲੀ ਲੱਗ ਗਈ। ਮੌਚਰ ਆਇਆ ਚੌਦਾਂ ਪੁਆਇੰਟ ਪੰਜ, ਇੱਕ ਢੇਰੀ ਦਾ ਪੰਦਰਾਂ, ਇੱਕ ਢੇਰੀ ਦਾ ਸੋਲਾਂ ਪੁਆਇੰਟ ਇੱਕ। ਢੇਰੀਆਂ ਆਪਣੀਆਂ ਹੋ ਗਈਆਂ ਜੀ ਪਾਸ ਆਹ। ਤੇ ਮਿੱਤਰੋ, ਕਹਿੰਦੇ ਆਪਣਾ ਝੋਨਾ ਹੋਰ ਦੋ ਘੰਟਿਆਂ ਨੂੰ ਇਹ ਤੁਲ ਜਾਣਾ, ਯਾਨੀ ਕਿ ਇੰਸਪੈਕਟਰ ਵੱਲੋਂ ਝੋਨਾ ਹੋ ਗਿਆ ਪਾਸ। ਮਿਹਨਤਾਂ ਸਫਲਤਾ ਸਾਰੀਆਂ ਪੂਰੀਆਂ ਹੋ ਗਈਆਂ। ਐਤਕੀ ਪਹਿਲੀ ਵਾਰ ਹੋਇਆ ਕਿ ਚਾਰ ਦਿਨ ਹੋਇਆ ਵੱਢੇ ਨੂੰ ਤੇ ਝੋਨਾ ਆਪਾਂ ਦਿੱਤਾ ਤੋਲ। ਹੈਂ, ਮੰਨਦੇ ਹੋ ਗੱਲ? ਚੱਲੀ ਜਾਂਦਾ ਬਈਆ ਦਾ ਰੱਟ ਪਾਈ ਤੁਰੀ ਹੁੰਦੇ ਬਈਏ ਜੀ। ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਐਂਡਿੰਗ ਕਰਦੇ ਆਂ। ਆਪਾਂ ਝੋਨਾ ਜੋਖ ਆਂਦੇ, ਦੋ ਸੌ ਨੱਬੇ ਗੱਟੇ ਜੋਖ ਆਂਦੇ ਤੇ ਸੌ ਗੱਟਾ ਹਜੇ ਬਾਕੀ ਹੈ, ਜੋਖਣ ਵਾਲਾ ਰਹਿ ਗਿਆ, ਉਹ ਤੜਕੇ ਗਿਆਰਾਂ ਵਜੇ ਜੋਖੂਗਾ। ਤੇ ਦੂਜੇ ਪਾਸੇ ਆਪਣਾ ਹੋਊਗਾ, ਮੰਨ ਕੇ ਚੱਲੋ ਅੰਦਾਜ਼ਾ ਚਾਰ ਸੌ ਦਸ, ਚਾਰ ਸੌ ਵੀਹ, ਚਾਰ ਸੌ ਪੱਚੀ ਤੱਕ ਗੱਟੇ ਹੋਣਗੇ ਆਪਣੇ। ਉਹ ਕੱਲ੍ਹ ਨੂੰ ਗਿਆਰਾਂ ਬਾਰਾਂ ਵਜੇ ਨੂੰ ਜੁਕ ਜਾਣਗੇ। ਕੱਲ੍ਹ ਨੂੰ ਤੁਹਾਨੂੰ ਓਕੇ ਰਿਪੋਰਟ ਸਾਰੀ ਦੱਸ ਦਾਂਗੇ ਵੀ ਕਿੰਨਾ ਝਾੜ ਹੋਇਆ। ਦੋ ਸੌ ਬਾਰਾਂ ਵੀ ਸੀ ਆਪਣੇ ਕੋਲ, ਇਕੱਲਾ ਦੋ ਸੌ ਬਾਰਾਂ ਸੀ, ਸੀ ਆਰ ਨਹੀਂ ਸੀਗਾ। ਓਕੇ ਮਿੱਤਰੋ, ਜੇ ਬਲੌਗ ਵਧੀਆ ਲੱਗਿਆ ਅੱਗੇ ਸ਼ੇਅਰ ਕਰ ਦਿਓ। ਇੱਕ ਗੱਲ ਹੈ, ਜੇ ਤਾਨੇ ਤਾਨਿਆਂ ਦੇ ਰੁਪਈਏ ਮਿਲਦੇ ਨਾ, ਅੱਜ ਨੂੰ ਅਸੀਂ ਵੀ ਛੋਟੇ ਬਹੁਤ ਅੰਬਾਨੀ ਹੋਣਾ ਸੀਗਾ, ਗਰੰਟੀ ਹੈ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਅੱਗੇ ਸ਼ੇਅਰ ਕਰ ਦਿਓ ਜੇ ਮਾੜੀ ਮੋਟੀ ਵੀ ਚੰਗੀ ਲੱਗੇ ਤਾਂ। ਠੀਕ ਹੈ, ਹੁਣ ਬੈਕ ਟੂ ਬੈਕ ਤੁਹਾਡੇ ਸਾਹਮਣੇ ਵਲੌਗ ਹਮਾਰਾ ਪੇਸ਼ ਹੁੰਦਾ ਰਹੂਗਾ। ਠੀਕ ਹੈ ਜੀ, ਧੰਨਵਾਦ, thank you.